ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ ਪੰਜਾਬੀ ਕਹਾਣੀਆਂ ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਸੀਂ ਵੀ ਜੇਕਰ ਤੁਹਾਨੂੰ ਵੀ ਸਾਡੀਆਂ ਇਹ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਆਏ ਹਾਂ। ਜੇਕਰ ਤੁਹਾਨੂੰ ਇਹ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ ਤੇ ਕਮੈਂਟ ਵਿੱਚ ਜ਼ਰੂਰ ਦੱਸਿਆ ਕਰੋ ਤੁਹਾਨੂੰ ਸਾਡੀਆਂ ਕਹਾਣੀਆਂ ਕਿਵੇਂ ਦੀਆਂ ਲੱਗਦੀਆਂ ਨੇ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਕਹਾਣੀ, ਜੋ ਕਿ ਇੱਕ ਸ਼ੇਰ ਤੇ ਚੂਹੇ ਦੀ ਕਹਾਣੀ ਹੈ। ਜੰਗਲ ਦੀ ਇੱਕ ਸੰਘਣੀ ਥਾਂ ਸੀ, ਜਿੱਥੇ ਸੂਰਜ ਦੀਆਂ ਕਿਰਨਾਂ ਵੀ ਬੜੀ ਮੁਸ਼ਕਲ ਨਾਲ ਪੱਤਿਆਂ ਵਿੱਚੋਂ ਲੰਘਦੀਆਂ ਸਨ। ਉੱਥੇ ਇੱਕ ਵੱਡਾ ਸ਼ੇਰ ਰਹਿੰਦਾ ਸੀ, ਰਾਜਾ ਸ਼ੇਰ ਸਿੰਘ। ਉਸ ਦੀ ਗਰਜ ਨਾਲ ਪੂਰਾ ਜੰਗਲ ਕੰਬਦਾ ਸੀ। ਹਾਥੀ, ਬਾਘ ਤੇ ਸੱਪ ਵੀ ਉਹਦੇ ਸਾਹਮਣੇ ਸਿਰ ਝੁਕਾਉਂਦੇ ਸਨ। ਪਰ ਸ਼ੇਰ ਸਿੰਘ ਦਾ ਦਿਲ ਬਹੁਤ ਵੱਡਾ ਸੀ। ਉਹ ਕਿਸੇ ਨੂੰ ਵੀ ਬਿਨਾਂ ਕਾਰਨ ਤਕਲੀਫ ਨਹੀਂ ਸੀ ਦਿੰਦਾ। ਉਹ ਸਿਰਫ ਸ਼ਿਕਾਰ ਕਰਦਾ ਸੀ ਜਦੋਂ ਉਸ ਨੂੰ ਭੁੱਖ ਲੱਗਦੀ ਸੀ। ਜੰਗਲ ਦੇ ਦੂਜੇ ਪਾਸੇ ਇੱਕ ਨਿੱਕਾ ਜਿਹਾ ਚੂਹਾ ਰਹਿੰਦਾ ਸੀ। ਚੂਹੇ ਦਾ ਨਾਮ ਸੀ ਮੀਤੂ। ਮੀਤੂ ਬਹੁਤ ਹੀ ਸ਼ਰਾਰਤੀ ਤੇ ਖੁਸ਼ ਮਿਜ਼ਾਜ ਸੀ। ਉਹ ਕਦੇ ਕਿਸੇ ਦੇ ਬੋਰੇ ਵਿੱਚੋਂ ਦਾਣੇ ਚੁੱਕਦਾ, ਕਦੇ ਕਿਸੇ ਦੀ ਖੱਡ ਵਿੱਚ ਲੁਕ ਕੇ ਦੋਸਤਾਂ ਨੂੰ ਡਰਾਉਂਦਾ। ਉਸ ਦੇ ਹੱਸਣ ਦੀ ਆਵਾਜ਼ ਇੰਨੀ ਪਿਆਰੀ ਸੀ ਕਿ ਜੰਗਲ ਦੇ ਬਹੁਤ ਸਾਰੇ ਪੰਛੀ ਉਸ ਦੀ ਮਸਤੀ ਦੇ ਆਦੀ ਹੋ ਚੁੱਕੇ ਸਨ। ਇੱਕ ਦਿਨ ਦੁਪਹਿਰ ਦਾ ਸਮਾਂ ਸੀ, ਧੁੱਪ ਤਿੱਖੀ ਪੈ ਰਹੀ ਸੀ। ਸਾਰੇ ਜਾਨਵਰ ਆਪਣੇ ਟਿਕਾਣਿਆਂ 'ਚ ਆਰਾਮ ਕਰ ਰਹੇ ਸਨ। ਸ਼ੇਰ ਸਿੰਘ ਵੀ ਇੱਕ ਵੱਡੇ ਬੇਰੀ ਦੇ ਰੁੱਖ ਹੇਠਾਂ ਸੁੱਤਾ ਪਿਆ ਸੀ। ਉਸ ਦੀਆਂ ਸਾਹਾਂ ਦੀ ਗੂੰਜ ਨਾਲ ਜੰਗਲ ਵਿੱਚ ਇੱਕ ਅਜੀਬ ਸੌਖਾ ਸੁਰ ਬਣਿਆ ਹੋਇਆ ਸੀ। ਮੀਤੂ ਉਸੇ ਵੇਲੇ ਆਪਣੀਆਂ ਮਸਤੀ ਭਰੀਆਂ ਚਾਲਾਂ ਚੱਲਦਾ ਦਾਣਿਆਂ ਦੀ ਖੋਜ ਵਿੱਚ ਇੱਧਰ-ਉੱਧਰ ਭਟਕਦਾ ਉੱਥੇ ਪਹੁੰਚ ਗਿਆ। ਉਸ ਨੇ ਵੇਖਿਆ ਕਿ ਇੱਕ ਵੱਡਾ ਸ਼ੇਰ ਸੁੱਤਾ ਪਿਆ। ਚੂਹੇ ਨੇ ਕਦੇ ਇੰਨਾ ਵੱਡਾ ਸ਼ੇਰ ਦੇਖਿਆ ਨਹੀਂ ਸੀ ਨੇੜੇ ਤੋਂ। ਉਸ ਦਾ ਮਨ ਕੀਤਾ ਕਿ ਇੱਕ ਵਾਰੀ ਮਸਤੀ ਕਰੀ ਜਾਵੇ। "ਓ ਵਾਹ, ਕੀ ਵੱਡਾ ਰਾਜਾ ਲੱਗਦਾ ਏ," ਮੀਤੂ ਨੇ ਸੋਚਿਆ, "ਜੇ ਮੈਂ ਇਸ ਦੇ ਉੱਤੇ ਦੌੜਾਂ ਮਾਰਾਂ ਤਾਂ ਕਿੰਨਾ ਮਜ਼ਾ ਆਵੇਗਾ।" ਕਿਸੇ ਹੋਰ ਦੇ ਮਨ ਵਿੱਚ ਇਹ ਵਿਚਾਰ ਆਉਂਦਾ ਤਾਂ ਉਹ ਡਰ ਜਾਂਦਾ, ਪਰ ਮੀਤੂ ਦਾ ਦਿਲ ਬਹੁਤ ਬਹਾਦਰ ਸੀ। ਉਹ ਸ਼ੇਰ ਦੇ ਪੰਜੇ ਦੇ ਕੋਲ ਆ ਗਿਆ। ਪਹਿਲਾਂ ਉਸਨੇ ਹੌਲੀ ਜਿਹਾ ਪੈਰ ਰੱਖਿਆ। ਸ਼ੇਰ ਦੇ ਕੰਨ ਹੌਲੇ ਜਿਹੇ ਹਿੱਲੇ, ਪਰ ਉਹ ਸੁੱਤਾ ਰਿਹਾ। ਫਿਰ ਮੀਤੂ ਨੇ ਸ਼ੇਰ ਦੇ ਪੇਟ ਉੱਤੇ ਚੜ੍ਹ ਕੇ ਛੋਟੀਆਂ-ਛੋਟੀਆਂ ਛਾਲਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ। ਸ਼ੇਰ ਦੇ ਸੁਪਨੇ ਵਿੱਚ ਉਹ ਆਪਣੇ ਸ਼ਿਕਾਰ ਦੇ ਪਿੱਛੇ ਦੌੜ ਰਿਹਾ ਸੀ, ਪਰ ਅਚਾਨਕ ਉਸਨੇ ਆਪਣੇ ਪੇਟ ਉੱਤੇ ਕੁਝ ਚੁਭਣ ਮਹਿਸੂਸ ਕੀਤੀ ਤਾਂ ਉਸ ਦੀਆਂ ਅੱਖਾਂ ਖੁੱਲ੍ਹ ਗਈਆਂ। ਉਸਨੇ ਗਰਜਦਿਆਂ ਹੀ ਪੰਜਾ ਮਾਰਿਆ ਤੇ ਮੀਤੂ ਫਸ ਗਿਆ ਉਸ ਦੇ ਨਹੁੰਆਂ ਵਿੱਚ। ਸ਼ੇਰ ਦੀਆਂ ਅੱਖਾਂ ਲਾਲ ਹੋ ਗਈਆਂ। "ਕੌਣ ਹੈ ਜੋ ਮੇਰੀ ਨੀਂਦ ਖਰਾਬ ਕਰ ਰਿਹਾ ਏ?" ਉਸ ਦੀ ਆਵਾਜ਼ ਨਾਲ ਦਰੱਖਤਾਂ ਦੇ ਪੱਤੇ ਵੀ ਥਰਥਰਾਉਣ ਲੱਗ ਪਏ। ਮੀਤੂ ਡਰ ਗਿਆ, ਪਰ ਹੌਲੀ ਆਵਾਜ਼ ਵਿੱਚ ਕਹਿੰਦਾ, "ਮਾਫ਼ ਕਰ ਦਿਓ ਸ਼ੇਰ ਰਾਜਾ ਜੀ, ਮੈਂ ਖੇਡਦਾ-ਖੇਡਦਾ ਆ ਗਿਆ ਸੀ। ਮੈਨੂੰ ਮਾਰ ਨਾ, ਮੈਂ ਤੈਨੂੰ ਕਦੇ ਵੀ ਤਕਲੀਫ ਨਹੀਂ ਦਵਾਂਗਾ।"
ਸ਼ੇਰ ਨੇ ਗੁੱਸੇ ਨਾਲ ਕਿਹਾ, ਮੈਂ ਤੈਨੂੰ ਕਿਉਂ ਛੱਡਾਂ? ਪਹਿਲਾਂ ਤਾਂ ਤੂੰ ਮੇਰੀ ਨੀਂਦ ਖਰਾਬ ਕੀਤੀ, ਮੇਰੇ ਸਰੀਰ ਉੱਤੇ ਦੌੜਿਆ। ਪਰ ਫਿਰ ਉਸਨੇ ਚੂਹੇ ਵੱਲ ਤੱਕਿਆ ਕਿ ਨਿੱਕਾ ਜਿਹਾ ਜਾਨਵਰ ਡਰ ਨਾਲ ਕੰਬਦਾ ਹੋਇਆ। ਸ਼ੇਰ ਦੇ ਦਿਲ ਵਿੱਚ ਦਇਆ ਜਾਗ ਪਈ। ਉਸਨੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, ਚੱਲ ਜਾ, ਅੱਜ ਤੈਨੂੰ ਮੈਂ ਛੱਡ ਰਿਹਾ, ਪਰ ਯਾਦ ਰੱਖੀਂ, ਕਦੇ ਸ਼ੇਰ ਨੂੰ ਮਸਕਰੀ ਨਾਲ ਨਾ ਵੇਖੀਂ। ਮੀਤੂ ਨੇ ਵੀ ਧੰਨਵਾਦ ਕੀਤਾ, ਧੰਨਵਾਦ ਰਾਜਾ ਜੀ, ਮੈਂ ਇਹ ਉਪਕਾਰ ਕਦੇ ਨਹੀਂ ਭੁੱਲਾਂਗਾ। ਇੱਕ ਦਿਨ ਮੈਂ ਵੀ ਤੇਰਾ ਭਲਾ ਕਰਾਂਗਾ। ਸ਼ੇਰ ਹੱਸਿਆ, ਹਾ ਹਾ ਹਾ, ਚੂਹਾ ਵੀ ਮੇਰਾ ਕਦੇ ਭਲਾ ਕਰ ਸਕਦਾ? ਜਾ, ਪਾਗਲ ਐ ਤੂੰ, ਪਰ ਖੁਸ਼ ਰਹਿ ਜਾ। ਮੀਤੂ ਦੌੜਦਾ ਹੋਇਆ ਚਲਾ ਗਿਆ। ਉਸ ਦੀਆਂ ਅੱਖਾਂ ਵਿੱਚ ਇੱਕ ਚਮਕ ਸੀ। ਉਸਨੇ ਜੋ ਵਾਅਦਾ ਕੀਤਾ ਸੀ, ਉਸ ਦੇ ਦਿਲ ਵਿੱਚ ਵਸ ਗਿਆ ਸੀ। ਦਿਨ ਲੰਘਦੇ ਗਏ, ਜੰਗਲ ਵਿੱਚ ਮੌਸਮ ਬਦਲਦਾ ਗਿਆ। ਕਦੇ ਬਾਰਿਸ਼ ਪਈ, ਕਦੇ ਹਵਾ ਚੱਲੀ। ਇੱਕ ਦਿਨ ਕੁਝ ਸ਼ਿਕਾਰੀ ਜੰਗਲ ਵਿੱਚ ਆਏ। ਉਹਨਾਂ ਨੇ ਵੱਡੇ ਵੱਡੇ ਜਾਲ ਲਗਾਏ ਤਾਂ ਕਿ ਸ਼ੇਰ ਨੂੰ ਫੜ ਸਕਣ। ਸ਼ੇਰ ਸਿੰਘ ਨੂੰ ਖਬਰ ਨਹੀਂ ਸੀ। ਉਹ ਹਮੇਸ਼ਾ ਵਾਂਗ ਸ਼ਿਕਾਰ ਦੀ ਤਲਾਸ਼ ਵਿੱਚ ਜੰਗਲ ਦੇ ਇੱਕ ਪਾਸੇ ਗਿਆ। ਜਦੋਂ ਉਹ ਰੁੱਖਾਂ ਵਿੱਚੋਂ ਲੰਘਦਾ ਸੀ, ਅਚਾਨਕ ਉਸ ਦਾ ਪੈਰ ਇੱਕ ਮੋਟੇ ਜਿਹੇ ਜਾਲ ਵਿੱਚ ਫਸ ਗਿਆ। ਸ਼ੇਰ ਨੇ ਗਰਜ ਮਾਰੀ, ਪਰ ਜਾਲ ਬਹੁਤ ਮਜ਼ਬੂਤ ਸੀ। ਉਹ ਜਿੰਨਾ ਹਿੱਲਦਾ, ਜਾਲ ਹੋਰ ਤੰਗ ਹੁੰਦਾ ਗਿਆ। ਕੁਝ ਘੰਟਿਆਂ ਵਿੱਚ ਸ਼ੇਰ ਥੱਕ ਗਿਆ। ਉਸ ਦੀ ਗਰਜ ਹੌਲੀ ਪੈ ਗਈ। ਉਹ ਸ਼ਾਮ ਦਾ ਸਮਾਂ ਸੀ ਤੇ ਜੰਗਲ ਦੇ ਕੋਨੇ ਵਿੱਚੋਂ ਉਹੀ ਮੀਤੂ ਚੂਹਾ ਆਪਣੇ ਖੁੱਡ ਵੱਲ ਨੂੰ ਜਾ ਰਿਹਾ ਸੀ। ਉਸਨੇ ਦੂਰੋਂ ਸ਼ੇਰ ਦੀ ਗਰਜ ਸੁਣੀ। ਇਹ ਆਵਾਜ਼ ਤਾਂ ਮੇਰੇ ਦੋਸਤ ਸ਼ੇਰ ਸਿੰਘ ਦੀ ਲੱਗਦੀ ਹੈ, ਉਸਨੇ ਮਨ ਵਿੱਚ ਸੋਚਿਆ ਤੇ ਉਹ ਦੌੜ ਕੇ ਉਸ ਥਾਂ ਤੇ ਆਇਆ। ਜਦੋਂ ਉਸ ਥਾਂ ਤੇ ਪਹੁੰਚਿਆ ਤਾਂ ਮੀਤੂ ਨੇ ਵੇਖਿਆ ਕਿ ਸ਼ੇਰ ਜਾਲ ਵਿੱਚ ਫਸਿਆ ਪਿਆ ਸੀ। ਉਹਦੀਆਂ ਅੱਖਾਂ ਉਹਨਾਂ ਦੀਆਂ ਅੱਖਾਂ ਮਿਲੀਆਂ। ਸ਼ੇਰ ਦੇ ਮੂੰਹੋਂ ਸ਼ਬਦ ਨਿਕਲੇ, ਮੀਤੂ, ਤੂੰ ਆਇਆ? ਮੈਂ ਫਸ ਗਿਆ ਹਾਂ, ਸ਼ਿਕਾਰੀ ਦਾ ਜਾਲ ਹੈ, ਹੁਣ ਮੇਰਾ ਅੰਤ ਨੇੜੇ ਹੈ। ਮੀਤੂ ਨੇ ਕਿਹਾ, ਨਹੀਂ ਸ਼ੇਰ ਰਾਜਾ ਜੀ, ਜਦ ਤੱਕ ਮੈਂ ਆ ਤੁਹਾਨੂੰ ਕੋਈ ਵੀ ਨੁਕਸਾਨ ਨਹੀਂ ਪਹੁੰਚਾ ਸਕਦਾ। ਤੁਸੀਂ ਮੇਰੇ ਉੱਤੇ ਕਿਰਪਾ ਕੀਤੀ ਸੀ ਨਾ ਉਸ ਦਿਨ, ਮੈਨੂੰ ਆਪਣਾ ਵਾਅਦਾ ਯਾਦ ਹੈ। ਹੁਣ ਮੇਰੀ ਵਾਰੀ ਹੈ। ਉਸਨੇ ਆਪਣੇ ਤੇਜ਼ ਦੰਦਾਂ ਨਾਲ ਜਾਲ ਨੂੰ ਕੱਟਣਾ ਸ਼ੁਰੂ ਕੀਤਾ। ਉਹ ਛੋਟਾ ਜਿਹਾ ਸੀ, ਪਰ ਉਸਦਾ ਜਜ਼ਬਾ ਬਹੁਤ ਵੱਡਾ ਸੀ। ਹੌਲੀ-ਹੌਲੀ ਕਰਕੇ ਉਹ ਜਾਲ ਦੀਆਂ ਰੱਸੀਆਂ ਚੀਰਦਾ ਗਿਆ। ਸ਼ੇਰ ਹੈਰਾਨ ਹੋ ਕੇ ਵੇਖਦਾ ਰਹਿ ਗਿਆ। ਜਿਸ ਚੂਹੇ ਉਸ ਤੇ ਉਸਨੇ ਹੱਸਿਆ ਸੀ ਕਿ ਇਹ ਕਿਵੇਂ ਉਸ ਦੀ ਕਦੇ ਜ਼ਿੰਦਗੀ ਬਚਾ ਸਕਦਾ, ਕਿਵੇਂ ਕਦੇ ਉਸ ਦੀ ਮਦਦ ਕਰ ਸਕਦਾ, ਅੱਜ ਸ਼ੇਰ ਨੂੰ ਮਿਲ ਉਹ ਉਸ ਦਾ ਜਵਾਬ ਮਿਲ ਚੁੱਕਾ ਸੀ। ਕੁਝ ਹੀ ਘੰਟਿਆਂ ਦੀ ਮਿਹਨਤ ਤੋਂ ਬਾਅਦ ਜਾਲ ਕੱਟਿਆ ਗਿਆ। ਸ਼ੇਰ ਆਜ਼ਾਦ ਹੋ ਗਿਆ। ਉਹ ਖੜ੍ਹਾ ਹੋਇਆ ਤੇ ਗਰਜਿਆ, ਪਰ ਇਸ ਵਾਰੀ ਉਸ ਦੀ ਗਰਜ ਖੁਸ਼ੀ ਦੀ ਸੀ। ਉਸਨੇ ਮੀਤੂ ਨੂੰ ਪਿਆਰ ਨਾਲ ਕਿਹਾ, ਤੂੰ ਸੱਚਾ ਦੋਸਤ ਹੈ ਮੀਤੂ, ਮੈਂ ਤੇਰੇ ਉੱਤੇ ਹੱਸਿਆ ਸੀ, ਮੈਨੂੰ ਮਾਫ਼ ਕਰ ਦੇ, ਪਰ ਅੱਜ ਤੂੰ ਸਾਬਤ ਕਰ ਦਿੱਤਾ ਕਿ ਛੋਟਾ ਜਿਹਾ ਜਾਨਵਰ ਵੀ ਵੱਡੇ ਵੱਡੇ ਕੰਮ ਕਰ ਸਕਦਾ। ਮੀਤੂ ਹੱਸਿਆ, ਰਾਜਾ ਜੀ, ਜੇ ਦਿਲ ਸਾਫ਼ ਹੋਵੇ ਤਾਂ ਛੋਟਾ ਵੱਡਾ ਕੁਝ ਨਹੀਂ ਹੁੰਦਾ।
ਸ਼ੇਰ ਸਿੰਘ ਨੇ ਉਸ ਨੂੰ ਆਪਣੀ ਪਿੱਠ ਉੱਤੇ ਬਿਠਾਇਆ ਤੇ ਕਿਹਾ, "ਆਓ ਚੱਲੀਏ ਮੇਰੇ ਘਰ, ਅੱਜ ਤੋਂ ਤੂੰ ਮੇਰਾ ਸੱਚਾ ਦੋਸਤ ਹੈ।" ਉਹ ਦੋਵੇਂ ਇਕੱਠੇ ਜੰਗਲ ਵੱਲ ਚੱਲ ਪਏ। ਇੱਕ ਵੱਡਾ ਸ਼ੇਰ ਤੇ ਇੱਕ ਛੋਟਾ ਚੂਹਾ ਦੋਸਤੀ ਦੀ ਮਿਸਾਲ ਬਣ ਗਏ। ਹੁਣ ਉਹ ਦੋਨੇ ਖੁਸ਼ੀ-ਖੁਸ਼ੀ ਆਪਸ ਵਿੱਚ ਦੋਸਤ ਬਣ ਗਏ। ਉਹ ਦੋਨੇ ਇੱਕ ਦੂਜੇ ਦਾ ਹਰ ਦੁੱਖ-ਸੁੱਖ ਸਾਂਝਾ ਕਰਦੇ। ਸ਼ੇਰ ਨੂੰ ਹੁਣ ਚੂਹੇ ਦੀ ਦੋਸਤੀ ਮਿਲ ਚੁੱਕੀ ਸੀ। ਜਦੋਂ ਸ਼ੇਰ ਸਿੰਘ ਅਤੇ ਮੀਤੂ ਚੂਹਾ ਵਾਪਸ ਜੰਗਲ ਵੱਲ ਆ ਰਹੇ ਸੀ, ਰਾਹ ਵਿੱਚ ਸਾਰੇ ਜਾਨਵਰ ਉਹਨਾਂ ਨੂੰ ਤੱਕ ਰਹੇ ਸਨ। ਕਿਸੇ ਨੇ ਪਹਿਲਾਂ ਕਦੇ ਵੀ ਇਹ ਨਹੀਂ ਸੀ ਦੇਖਿਆ ਕਿ ਇੱਕ ਵੱਡਾ ਸ਼ੇਰ ਆਪਣੀ ਪਿੱਠ ਉੱਤੇ ਇੱਕ ਚੂਹੇ ਨੂੰ ਬਿਠਾ ਕੇ ਲਿਜਾ ਰਿਹਾ ਏ। ਬਾਂਦਰ ਹੱਸਿਆ, ਤੋਤੇ ਹੈਰਾਨ ਹੋ ਗਏ, ਹਾਥੀ ਨੇ ਆਪਣਾ ਸੁੰਡ ਹਿਲਾਇਆ ਤੇ ਕਿਹਾ, "ਵਾਹ, ਇਹ ਤਾਂ ਨਵੀਂ ਨੀਤੀ ਬਣ ਗਈ, ਇਹ ਤਾਂ ਨਵੀਂ ਕਹਾਣੀ ਹੈ, ਸ਼ੇਰ ਰਾਜਾ ਤੇ ਉਸ ਦਾ ਛੋਟਾ ਸੈਨਾਪਤੀ।" ਸ਼ੇਰ ਹੱਸ ਪਿਆ, "ਹਾਂਜੀ, ਅੱਜ ਤੋਂ ਇਹ ਮੇਰਾ ਦੋਸਤ ਹੈ।" ਉਹ ਆਪਣੀ ਗੁਫਾ ਦੇ ਕੋਲ ਪਹੁੰਚੇ। ਜੰਗਲ ਦੇ ਬੁੱਢੇ ਸਿਆਣੇ ਹਾਥੀ ਨੇ ਪੁੱਛਿਆ, "ਸ਼ੇਰ ਸਿੰਘ, ਕੀ ਹੋਇਆ ਸੀ? ਤੂੰ ਤਾਂ ਸਵੇਰੇ ਸ਼ਿਕਾਰ ਲਈ ਗਿਆ ਸੀ।" ਸ਼ੇਰ ਨੇ ਸਾਰੀ ਘਟਨਾ ਸੁਣਾਈ, ਕਿਵੇਂ ਉਹ ਸ਼ਿਕਾਰੀਆਂ ਦੇ ਜਾਲ ਵਿੱਚ ਫਸਿਆ ਸੀ, ਕਿਵੇਂ ਮੀਤੂ ਨੇ ਉਸ ਨੂੰ ਛੁਡਾਇਆ। ਸਾਰੇ ਜਾਨਵਰ ਹੈਰਾਨ ਰਹਿ ਗਏ ਤੇ ਬੁੱਢਾ ਹਾਥੀ ਕਹਿਣ ਲੱਗਾ, "ਇਹ ਤਾਂ ਵੱਡਾ ਅਚਰਜ ਹੈ, ਜਿਸ ਨੂੰ ਅਸੀਂ ਛੋਟਾ ਸਮਝਦੇ ਹਾਂ, ਉਹ ਸਭ ਤੋਂ ਵੱਡਾ ਨਿਕਲਿਆ।" ਮੀਤੂ ਨੂੰ ਸਾਰੇ ਜਾਨਵਰਾਂ ਨੇ ਘੇਰ ਲਿਆ। ਮੋਰ ਉਸ ਲਈ ਨੱਚਿਆ, ਬਾਂਦਰ ਨੇ ਉਸ ਲਈ ਫਲ ਲਿਆਂਦੇ। ਤੋਤੇ ਨੇ ਕਿਹਾ, "ਮੀਤੂ, ਤੂੰ ਸਾਡਾ ਹੀਰੋ ਹੈ।" ਮੀਤੂ ਹੌਲੀ ਜਿਹੀ ਹੱਸਿਆ ਤੇ ਕਿਹਾ, "ਮੈਂ ਤਾਂ ਸਿਰਫ਼ ਦੋਸਤੀ ਨਿਭਾਈ ਹੈ।" ਉਸ ਰਾਤ ਜੰਗਲ ਵਿੱਚ ਖੁਸ਼ੀ ਦਾ ਮਾਹੌਲ ਸੀ। ਜੰਗਲ ਦੇ ਸਾਰੇ ਜਾਨਵਰ ਇਕੱਠੇ ਹੋਏ। ਚਾਂਦਨੀ ਹੌਲੀ-ਹੌਲੀ ਪੱਤਿਆਂ ਤੇ ਪੈ ਰਹੀ ਸੀ ਤੇ ਹਵਾ ਵਿੱਚ ਸੁਗੰਧ ਫੈਲ ਰਹੀ ਸੀ। ਸ਼ੇਰ ਨੇ ਮੀਤੂ ਨੂੰ ਆਪਣੇ ਕੋਲ ਬਿਠਾ ਕੇ ਕਿਹਾ, "ਮੀਤੂ, ਮੈਂ ਜੰਗਲ ਦਾ ਰਾਜਾ ਹਾਂ, ਪਰ ਮੇਰੇ ਦਿਲ ਦਾ ਰਾਜਾ ਤੂੰ ਹੈ। ਮੈਂ ਤੈਨੂੰ ਜੰਗਲ ਦਾ ਸਲਾਹਕਾਰ ਬਣਾ ਰਿਹਾ।" ਸਾਰੇ ਜਾਨਵਰਾਂ ਨੇ ਤਾਲੀਆਂ ਵਜਾਈਆਂ, ਪਰ ਕੁਝ ਜਾਨਵਰਾਂ ਨੂੰ ਇਹ ਗੱਲ ਚੁੱਭ ਰਹੀ ਸੀ, ਵਿਸ਼ੇਸ਼ ਕਰਕੇ ਲੂੰਬੜੀ, ਜਿਸ ਦਾ ਨਾਮ ਸੀ ਚਲਾਕਿਣੀ। ਉਹ ਕਹਿਣ ਲੱਗੀ, "ਇਹ ਚੂਹਾ ਕੀ ਜਾਣੇ ਜੰਗਲ ਦੇ ਕਾਨੂੰਨ? ਜੇ ਸ਼ੇਰ ਸਿੰਘ ਇਸ ਨੂੰ ਸਲਾਹਕਾਰ ਬਣਾਏਗਾ ਤਾਂ ਸਾਡਾ ਕੀ ਹੋਵੇਗਾ?" ਪਰ ਸ਼ੇਰ ਨੇ ਕਿਹਾ, "ਜਿਸ ਦੇ ਦਿਲ ਨਾਲ ਮੀਤੂ ਨੇ ਮੇਰੀ ਜਾਨ ਬਚਾਈ, ਉਹੀ ਦਿਲ ਜੰਗਲ ਲਈ ਵੀ ਸੋਚੇਗਾ।" ਚਲਾਕਣੀ ਕੁਝ ਨਾ ਬੋਲੀ, ਪਰ ਉਸ ਦੇ ਦਿਮਾਗ ਵਿੱਚ ਸਾਜ਼ਿਸ਼ਾਂ ਦਾ ਜਾਲ ਬੁਣਨਾ ਸ਼ੁਰੂ ਹੋ ਗਿਆ ਸੀ। ਅਗਲੇ ਕੁਝ ਦਿਨਾਂ ਵਿੱਚ ਮੀਤੂ ਨੇ ਜੰਗਲ ਵਿੱਚ ਕਈ ਬਦਲਾਅ ਲਿਆਂਦੇ। ਉਸ ਨੇ ਕਿਹਾ, "ਸਾਨੂੰ ਇੱਕ ਦੂਜੇ ਨਾਲ ਲੜਨਾ ਛੱਡ ਦੇਣਾ ਚਾਹੀਦਾ। ਜਦੋਂ ਸ਼ਿਕਾਰੀ ਆਉਂਦੇ ਨੇ, ਅਸੀਂ ਸਾਰੇ ਅਲੱਗ-ਅਲੱਗ ਭੱਜਦੇ ਹਾਂ, ਪਰ ਜੇ ਅਸੀਂ ਇਕੱਠੇ ਹੋਈਏ ਤਾਂ ਸਾਨੂੰ ਕੋਈ ਨੁਕਸਾਨ ਨਹੀਂ ਪਹੁੰਚਾ ਸਕਦਾ।" ਸ਼ੇਰ ਸਿੰਘ ਨੇ ਮੀਤੂ ਦੀ ਗੱਲ ਮੰਨੀ ਤੇ ਜੰਗਲ ਵਿੱਚ ਪਹਿਲੀ ਵਾਰੀ ਦੋਸਤੀ ਸਭਾ ਬਣਾਈ। ਹਰ ਜਾਨਵਰ ਦਾ ਇੱਕ ਕੰਮ ਸੀ। ਹਾਥੀ ਦਰੱਖਤਾਂ ਦੀ ਰੱਖਿਆ ਕਰਦੇ, ਪੰਛੀ ਹਵਾਵਾਂ ਵਿੱਚੋਂ ਖ਼ਬਰਾਂ ਲਿਆਉਂਦੇ, ਬਾਂਦਰ ਜੰਗਲ ਦੇ ਉੱਚੇ ਹਿੱਸਿਆਂ ਦੀ ਨਿਗਰਾਨੀ ਕਰਦੇ ਤੇ ਚੂਹੇ ਜ਼ਮੀਨ ਦੇ ਹੇਠਾਂ ਰਸਤੇ ਦੇਖਦੇ।
ਮੀਤੂ ਦੀ ਸਿਆਣਪ ਨਾਲ ਜੰਗਲ ਹੁਣ ਸੁਰੱਖਿਅਤ ਬਣ ਚੁੱਕਾ ਸੀ। ਹੁਣ ਸ਼ਿਕਾਰੀ ਜਾਲ ਲਾਉਂਦੇ ਤਾਂ ਪਹਿਲਾਂ ਹੀ ਚੂਹੇ ਉਹਨਾਂ ਨੂੰ ਕੱਟ ਦਿੰਦੇ ਸਨ। ਪੰਛੀ ਉੱਡ ਕੇ ਖਬਰ ਪਹੁੰਚਾ ਦਿੰਦੇ ਸਨ ਕਿ ਸ਼ਿਕਾਰੀ ਆ ਗਏ ਤੇ ਸ਼ੇਰ ਸਿੰਘ ਆਪਣੀ ਟੀਮ ਨਾਲ ਉਹਨਾਂ ਨੂੰ ਭਜਾ ਦਿੰਦਾ। ਪਰ ਚਲਾਕਣੀ ਲੂੰਬੜੀ ਖੁਸ਼ ਨਹੀਂ ਸੀ। ਉਸਨੇ ਸੋਚਿਆ, ਜੇ ਇਹ ਚੂਹਾ ਇੰਨਾ ਸਿਆਣਾ ਹੋ ਗਿਆ ਤਾਂ ਮੇਰੀ ਚਲਾਕੀ ਕਿਸੇ ਦੇ ਕੰਮ ਨਹੀਂ ਆਉਣੀ, ਮੈਨੂੰ ਕਿਸੇ ਨੇ ਨਹੀਂ ਪੁੱਛਣਾ। ਇੱਕ ਦਿਨ ਉਹ ਮੀਤੂ ਕੋਲ ਗਈ ਤੇ ਮਿੱਠੇ ਬੋਲ ਨਾਲ ਕਹਿੰਦੀ, ਮੀਤੂ ਭਰਾ, ਤੂੰ ਬਹੁਤ ਚੰਗਾ ਕੰਮ ਕਰ ਰਿਹਾ। ਮੈਂ ਸੁਣਿਆ ਕਿ ਸ਼ੇਰ ਸਿੰਘ ਹੁਣ ਤੈਨੂੰ ਆਪਣਾ ਉੱਤਰਾਧਿਕਾਰੀ ਬਣਾਉਣ ਵਾਲਾ। ਮੀਤੂ ਹੈਰਾਨ ਹੋਇਆ, ਅਜੇ ਨਹੀਂ, ਮੈਂ ਇਹੋ ਤਾਂ ਚਾਹੁੰਦਾ ਹਾਂ ਕਿ ਸਾਰੇ ਖੁਸ਼ ਰਹਿਣ। ਲੂੰਬੜੀ ਹੌਲੀ ਜਿਹੀ ਹੱਸ ਪਈ, ਪਰ ਸ਼ੇਰ ਸਿੰਘ ਨੂੰ ਸਿੰਘ ਨੂੰ ਤਾਂ ਤੈਨੂੰ ਤੋਂ ਡਰ ਲੱਗਦਾ ਚਾਹੀਦਾ, ਕਿਉਂਕਿ ਉਹ ਸੋਚੇ ਕਿ ਚੂਹਾ ਜੰਗਲ ਦਾ ਨਵਾਂ ਰਾਜਾ ਬਣ ਜਾਵੇਗਾ। ਮੀਤੂ ਨੇ ਕਿਹਾ, ਚਲਾਕਣੀ, ਤੂੰ ਮੇਰੀ ਦੋਸਤ ਹੈ, ਪਰ ਮੇਰਾ ਸ਼ੇਰ ਨਾਲ ਪਿਆਰ ਖਾਲਸਾ ਦਿਲੋਂ ਹੈ। ਜਦੋਂ ਮੈਂ ਉਸ ਦੇ ਵਿਰੁੱਧ ਨਹੀਂ ਕਦੇ ਵੀ ਹੋ ਸਕਦਾ ਤਾਂ ਉਹ ਵੀ ਮੇਰੇ ਵਿਰੁੱਧ ਕਦੇ ਨਹੀਂ ਜਾਵੇਗਾ। ਚਲਾਕਣੀ ਦਾ ਮਨ ਖਰਾਬ ਸੀ। ਉਸ ਨੇ ਸ਼ੇਰ ਦੇ ਮਨ ਵਿੱਚ ਵੀ ਜ਼ਹਿਰ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਉਸ ਦਾ ਅਸਰ ਕਿਸੇ ਤੇ ਵੀ ਨਾ ਚੱਲਿਆ। ਸ਼ੇਰ ਸਿੰਘ ਨੇ ਕੁਝ ਨਹੀਂ ਕਿਹਾ। ਉਸ ਦੇ ਦਿਲ ਵਿੱਚ ਥੋੜਾ ਸ਼ੱਕ ਜ਼ਰੂਰ ਸੀ, ਪਰ ਉਹ ਮੀਤੂ ਨੂੰ ਜਾਣਦਾ ਸੀ ਕਿ ਮੀਤੂ ਕਦੇ ਵੀ ਕੁਝ ਵੀ ਗਲਤ ਨਹੀਂ ਕਰ ਸਕਦਾ। ਇਸ ਲਈ ਉਸਨੇ ਲੂੰਬੜੀ ਦੀਆਂ ਗੱਲਾਂ ਤੇ ਖਾਸ ਧਿਆਨ ਨਾ ਦਿੱਤਾ। ਹੌਲੀ-ਹੌਲੀ ਉਸਨੇ ਸੋਚਿਆ ਕਿ ਮੈਨੂੰ ਮੀਤੂ ਨਾਲ ਗੱਲ ਕਰਨੀ ਚਾਹੀਦੀ ਹੈ। ਦੋਵਾਂ ਨੇ ਇੱਕ ਦੂਜੇ ਨਾਲ ਗੱਲ ਕੀਤੀ, ਆਪਣੇ ਵਿਚਾਰ ਸਾਂਝੇ ਕੀਤੇ ਤੇ ਚਲਾਕਣੀ ਦੀ ਚਲਾਕੀ ਨੂੰ ਸਮਝ ਲਿਆ। ਹੁਣ ਉਹ ਦੋਵੇਂ ਖੁਸ਼ੀ-ਖੁਸ਼ੀ ਜੰਗਲ ਵਿੱਚ ਹੋਰ ਵੀ ਖੁਸ਼ੀ ਨਾਲ ਰਹਿਣ ਲੱਗੇ। ਚਲਾਕਣੀ ਲੂੰਬੜੀ ਨੂੰ ਹੁਣ ਸਮਝ ਆ ਚੁੱਕੀ ਸੀ ਕਿ ਇੱਥੇ ਉਸ ਦਾ ਕੋਈ ਵੀ ਚਾਲ ਨਹੀਂ ਚੱਲਣੀ। ਉਸ ਦਿਨ ਤੋਂ ਸ਼ੇਰ ਤੇ ਮੀਤੂ ਦੀ ਦੋਸਤੀ ਹੋਰ ਮਜ਼ਬੂਤ ਹੋ ਗਈ। ਜੰਗਲ ਦੇ ਸਾਰੇ ਜਾਨਵਰਾਂ ਨੇ ਸਾਂਝਾ ਕਾਨੂੰਨ ਬਣਾਇਆ ਕਿ ਕੋਈ ਵੀ ਵੱਡਾ ਜਾਂ ਛੋਟਾ ਨਹੀਂ, ਸਾਰੇ ਬਰਾਬਰ ਨੇ। ਜਿਹੜਾ ਦਿਲ ਨਾਲ ਸੱਚਾ, ਉਹੀ ਜੰਗਲ ਦਾ ਅਸਲ ਹੀਰੋ ਹੈ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਮਿਲਦੇ ਹਾਂ ਜੀ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਦੇ ਨਾਲ। ਜਦ ਤੱਕ ਲਈ ਧੰਨਵਾਦ।